ਜਿਹੜੀ ਉਹ ਬੁਰਜ ਢੰਗਾਰੇ ਵਾਲੀ ਖੱਡ ਆ, ਉਹ ਜ਼ਿਆਦਾ ਚੱਲ ਰਹੀ ਆ। ਜਿੰਨਾ ਟਿੱਪਰ ਇਹਨੂੰ ਆ ਰਿਹਾ, ਸਾਰਾ ਹੀ ਉਹ ਟਿੱਪਰ ਇਸ ਰੋਡ ਤੇ, ਬਿੱਲੇ ਬਘੇਲੇ ਵਾਲੇ ਰੋਡ ਤੇ, ਕੈਮ ਵਾਲੇ ਤੇ ਆ ਰਿਹਾ। ਇਹਨੇ ਜਿੰਨੇ ਮੋੜ ਪੈਂਦੇ ਆ, ਮੋੜਾਂ ਤੇ ਉਹ ਟਿੱਪਰ ਲੰਮੇ ਆ, ਉਹ ਪਿਛਲੀ ਜਿਹੜੀ ਸੜਕ ਆ, ਟਾਇਰ ਆ, ਉਹ ਪੁੱਟੀ ਜਾਂਦੇ ਸੜਕ ਨੂੰ। ਉਹਨਾਂ ਮੋੜ ਜਿਹੜੇ ਆ ਸਾਰੇ ਪੁੱਟਤੇ ਆ। ਤਿੰਨ ਕੁ ਮੋੜ ਜਿਹੜੇ ਆ, ਚਾਰ ਪੈਂਦੇ ਕੈਮ ਵਾਲੇ 'ਚ, ਉਹ ਵੀ ਪੁੱਟਤੇ ਆ। ਹਰਦੋ ਸੰਘੇ ਵਾਲੇ ਵੀ ਪਿੱਛੇ ਗਦਰਿਆਂ ਵਾਲਾ ਮੋੜ ਆ, ਉੱਥੇ ਪੁੱਟਿਆ ਗਿਆ। ਫਿਰ ਉਹਨਾਂ ਨਾਲ ਠੇਕੇਦਾਰ ਨਾਲ ਸੰਪਰਕ ਕੀਤਾ। ਇਹਨਾਂ ਹਰਦੋ ਸੰਘੇ ਵਾਲੇ ਜ਼ਿਮੀਂਦਾਰਾਂ ਨੇ, ਕਿਸਾਨਾਂ ਨੇ, ਆਪਣੇ ਜਥੇਬੰਦੀ ਨੇ ਇਕੱਠ ਕਰਕੇ ਠੇਕੇਦਾਰ ਨੂੰ ਬੁਲਾਇਆ। ਪੁਲਿਸ ਆਈ ਉੱਥੇ, ਉਹਨਾਂ ਪੁਲਿਸ ਸੱਦ ਲਈ। ਟਿੱਪਰਾਂ ਵਾਲਿਆਂ ਨੇ ਆਪਣੇ ਜਿਹੜੇ ਉਹਨਾਂ ਦੇ ਬੰਦੇ ਬਾਊਂਸਰ ਬਾਊਂਸਰ ਰੱਖੇ, ਉਹ ਵੀ ਆਏ। ਫਿਰ ਉੱਥੇ ਫੈਸਲਾ ਇਹ ਹੋਇਆ ਵੀ ਅਸੀਂ ਤਾਰਾਂ ਵੀ ਉੱਚੀਆਂ ਕਰਾ ਦਿੰਦੇ ਹਾਂ। ਉਹਨਾਂ ਕਿਹਾ ਤਾਰਾਂ ਉੱਚੀਆਂ ਦੇ ਬਜਾਏ ਤੁਸੀਂ ਲਿਮਟ 'ਚ ਆਓ। ਜਿਹੜੀ ਤੁਸੀਂ ਟੀਸੀ ਕੱਢੀ ਆ 2 ਫੁੱਟ 2.5 ਫੁੱਟ, ਜਿਹੜੀ ਬਾਡੀ ਉੱਪਰ ਹੋਰ ਟਿੱਪਰ ਤੇ ਲਵਾਈ ਆ, ਇਹਨਾਂ ਨੂੰ ਤੁਸੀਂ ਕੰਟਰੋਲ 'ਚ ਕਰੋ। ਪੁਲਿਸ ਨੂੰ ਆਖਿਆ ਵੀ ਇਹ ਜਿਹੜੇ ਉੱਪਰ ਆ ਓਵਰਲੋਡ ਆ ਜਾਂ ਜਿਨ੍ਹਾਂ ਦੇ ਨੰਬਰ ਨੰਬਰ ਨਹੀਂ, ਇਹਨਾਂ ਦਾ ਚਲਾਨ ਕਰੋ। ਅਸੀਂ ਚਲਾਨ ਨਹੀਂ ਕਰ ਸਕਦੇ, ਅਸੀਂ ਤਾਂ ਦੋ ਪਹੀਆਂ ਵਾਲੇ ਆ, ਦੂਜਿਆਂ ਤੀਜਿਆਂ ਨੂੰ ਕਰਨ ਵਾਲੇ ਆ, ਇਹਨਾਂ ਨੂੰ ਨਹੀਂ ਇਹ ਆਰਟੀਓ ਕਰ ਸਕਦਾ। ਤੇ ਆਰਟੀਓ ਨੂੰ ਫੋਨ ਕਰ ਲਓ, ਆਰਟੀਓ ਬੁਲਾਓ, ਇਹਨਾਂ ਦੇ ਕਾਗਜ਼ ਪੱਤਰ ਵੇਖੋ ਤੇ ਇਹਨਾਂ ਦੇ ਲਿਮਟ ਵੇਖੋ ਕਿੰਨੀ ਇਹਨਾਂ ਦੀ ਬਣਦੀ ਆ। ਉੱਥੋਂ ਭੱਜ ਗਈ, ਪੁਲਿਸ ਵੀ ਭੱਜ ਗਈ ਤੇ ਠੇਕੇਦਾਰ ਵੀ ਭੱਜ ਗਿਆ। ਸਿਰਫ ਉਹਨਾਂ ਨਾਲ ਹਰਦੋ ਸੰਘੇ ਨਾਲ ਇਹ ਐਗਰੀ ਹੋਇਆ ਬਈ ਅਸੀਂ ਸੜਕ ਦੇ ਜਿਹੜੇ ਟੋਏ ਟੱਪੇ ਆ ਉਹ ਵੀ ਪੂਰੇ ਕਰਾ ਦਿੰਦੇ, ਲੁੱਕ ਪਾ ਦਿੰਦੇ ਆ ਤੇ ਤਾਰਾਂ ਉੱਚੀਆਂ ਕਰਾ ਦਿੰਦੇ ਆ। ਹਰਦੋ ਸੰਘੇ ਵਾਲਿਆਂ ਨਾਲ ਜਦੋਂ ਸੰਪਰਕ ਹੋਇਆ ਤੇ ਉਹ ਕਹਿੰਦੇ ਬਈ ਗੁਰਚੇਤਨ ਸਿੰਘ ਆ ਪ੍ਰਧਾਨ ਆਪਣਾ ਜ਼ਿਲ੍ਹੇ ਦਾ, ਕਿ ਉਹ ਪੰਜਾਬ 'ਚ ਹੀ ਆ ਮੇਰਾ ਖਿਆਲ ਹੁਣ। ਉਹਨਾਂ ਨੇ ਫਿਰ ਕਿਹਾ ਵੀ ਤੁਸੀਂ ਵੀ ਅਗਲੇ ਪਿੰਡਾਂ ਵਾਲੇ ਇਹਨਾਂ ਤੇ ਸਾਰੇ ਲਾਮਬੰਦ ਹੋਵੋ ਤੇ ਫੇਰ ਇਹ ਕੰਮ ਹੋਣਾ, ਉੱਦਾਂ ਨਹੀਂ ਹੋਣਾ। ਤੇ ਇਹਦੇ ਲਈ ਕਿਸਾਨਾਂ ਨੂੰ ਬੇਨਤੀ ਆ, ਭਰਾਵਾਂ ਆਪਣਿਆਂ ਨੂੰ, ਵੀ ਸਾਰੇ ਲਾਮਬੰਦ ਹੋਈਏ ਤਾਂ ਜਾ ਕੇ ਇਹਦੇ ਰੋਕ ਪੈ ਸਕਦੀ, ਨਹੀਂ ਤੇ ਓਵਰਲੋਡ ਚੱਲ ਰਿਹਾ ਵਾ ਜਿੰਨਾ ਵੀ ਹੈਗਾ ਸਾਰਾ ਕੁਛ। ਕੁਛ ਬੀਬੀ ਦਾ ਨਾਂ ਆਉਂਦਾ ਵੀਰ ਪਿੰਡ ਵਾਲੀ ਦਾ, ਐਮਐਲਏ ਦਾ, ਵੀ ਇਹਦੀ ਸ਼ਹਿ ਨਾਲ ਇਹ ਚੱਲ ਰਿਹਾ। ਆਪਣਾ ਪੁਲਿਸ ਕੁਛ ਕਰਦੀ, ਆਪਣੀ ਨਹੀਂ ਸੁਣਦੀ ਤੇ ਨਾ ਕੋਈ ਹੋਰ ਮਹਿਕਮਾ ਸੁਣਦਾ ਆ। ਇਹ ਸਿਰਫ ਸਾਰਾ ਉੱਚੀ ਵੱਡੀ ਪੱਧਰ ਤੱਕ ਇਹਨਾਂ ਦਾ ਹੀ ਹੈ ਸਾਰਾ ਦਬਦਬਾ।
ਆਪਣਾ ਬੋਲ ਦੋ ਵੀ ਪੁਆਇੰਟ।
ਨਹੀਂ, ਬਸ ਮੈਂ ਦੱਸ ਦਿੱਤਾ, ਪ੍ਰਧਾਨ ਜੀ ਨੂੰ ਦੱਸ ਦਿੱਤਾ, ਇਹਨਾਂ ਨੇ ਬੇਨਤੀ ਕਰਤੀ ਹੈ। ਇਹੀ ਬੇਨਤੀ ਕਰਨੀ ਵੀ ਇੱਕ ਤਾਂ ਉਹ ਜਿਹੜੇ ਨਾ ਟਿੱਪਰਾਂ ਦੀ
ਬੇਨਤੀ ਨਹੀਂ, ਉੱਚਾ ਬੋਲ ਹੈ, ਸਾਰਿਆਂ ਨੂੰ ਬੋਲ ਆ ਨਾ।
ਵੀ ਕਪੈਸਿਟੀ ਨਹੀਂ ਹੈਗੀ ਲਿੰਕ ਰੋਡ ਦੀ।
ਅੱਜ ਜਿੰਨੀ ਕਪੈਸਿਟੀ ਆ ਉਹ
ਉਸ ਰੋਡ।
ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਲੱਗ ਗਿਆ ਰੇਤ ਮਾਫੀਏ ਬਾਰੇ, ਇਹ ਸਰਕਾਰਾਂ ਦੀ ਦੇਣ ਆ, ਸਰਕਾਰਾਂ ਦਾ ਪੂਰਾ ਹੱਥ ਆ। ਇੱਥੇ ਐਮਐਲਏ ਜਿਹੜੇ ਆ, ਉਹ ਸਾਰੇ ਰੇਤ ਮਾਫੀਆ ਲਈ ਆ। ਇੱਥੇ ਆਪਾਂ ਨੂੰ ਡਟ ਕੇ ਪਹਿਰਾ ਦੇਣਾ ਪੈਣਾ। ਇਹ ਸਾਡੇ ਉੱਥੇ ਨੂਰਮਹਿਲ ਜਾਂਦੇ ਸੀਗੇ ਰੇਤ, ਉਹਨਾਂ ਨੇ ਲੱਦੀ ਸੀ ਜ਼ਿਆਦਾ। ਪਹਿਲੋਂ ਸਮਝੌਤਾ ਹੋ ਗਿਆ ਸੀਗਾ ਵੀ 6 ਇੰਚੀ ਉੱਪਰ ਰੱਖਣਾ ਤੁਸੀਂ, 6 ਇੰਚ ਤੋਂ ਵੱਧ ਨਹੀਂ ਰੱਖਣਾ। ਫਿਰ ਇਹਨਾਂ ਨੇ ਜ਼ਿਆਦਾ ਵੀ ਲੱਦਿਆ ਤੇ ਸਾਡੇ ਜਿਹੜੇ ਉੱਥੇ ਜਥੇਬੰਦੀ ਆਪਣੀ ਆ, ਉਹਨਾਂ ਨੇ ਉੱਥੇ ਟਰੱਕ ਜਾਂ ਰੋਕ ਕੇ ਉਹਦੇ ਵਿੱਚੋਂ ਲੁਹਾਈ ਵੀ।
ਬਾਕੀ ਜਿਹੜਾ ਇਹ ਜਿਹੜੀ ਰੇਤੋਂ ਚੱਕ ਰਿਹਾ ਆ, ਦਰਿਆ ਦੇ ਵਿੱਚੋਂ ਚੱਕ ਰਿਹਾ ਤੇ ਦਰਿਆ ਜਿਹੜਾ ਉਹ ਕਮਜ਼ੋਰ ਹੋ ਰਿਹਾ ਤੇ ਟੁੱਟਣ ਨਾਲ ਫਿਰ ਆਪਣਾ ਜਿਹੜਾ ਏਰੀਆ ਵਾ, ਇਹਦਾ ਨੁਕਸਾਨ ਬਹੁਤ ਹੋਣਾ। ਬਾਕੀ ਅਸੀਂ ਜਲੰਧਰ ਗਏ ਸੀਗੇ, ਉੱਥੇ 31 ਤਰੀਕ ਨੂੰ ਜਿਹੜਾ ਇੱਕ ਮੈਮੋਰੰਡਮ, ਜਿਹੜਾ ਮੰਗ ਪੱਤਰ ਆ, ਝਾੜੂ ਦਾ ਆਪ ਮੰਤਰੀ ਆ, ਉਹਨੂੰ ਦੇ ਕੇ ਆਏ ਸੀਗੇ। ਔਰ ਉੱਥੇ ਪਹਿਲੋਂ ਜਿਹੜਾ ਵੀ ਧੱਕਾ ਮੁੱਕੀ ਵੀ ਹੋਈ, ਪਹਿਲੋਂ ਡੀਐਸਪੀ ਤੇ ਨਹੀਂ ਆਉਣ ਦੇਣਾ, ਘਰ ਦੇ ਮੂਹਰੇ ਨਹੀਂ ਆਉਣ ਦੇਣਾ, ਪਰ ਸਾਡੇ ਕਿਸਾਨ ਭਰਾਵਾਂ ਨੇ ਬੜਾ ਡਟ ਕੇ ਉਹਦਾ ਵਿਰੋਧ ਕੀਤਾ ਤੇ ਉਹਦੇ ਜਿਹੜੇ ਘਰ ਦੇ ਮੂਹਰੇ ਜਾ ਕੇ ਫਿਰ ਧਰਨਾ ਦਿੱਤਾ। ਧਰਨਾ ਕਿਉਂ ਦਿੱਤਾ, ਇਹਦਾ ਆਪਾਂ ਨੂੰ ਤੁਸੀਂ ਘਬਰਾਉਣਾ ਨਹੀਂ। ਜੇ ਧਰਨਾ ਚੁੱਕਿਆ ਗਿਆ ਕੋਈ ਗੱਲ ਨਹੀਂ, ਇਹ ਸਰਕਾਰ ਦੀ ਨਲਾਇਕੀ ਸੀਗੀ। ਜਿਹੜਾ ਕੇਜਰੀਵਾਲ, ਸਿਸੋਦੀਆ ਵਗੈਰਾ, ਇਹਨਾਂ ਤੇ ਸ਼ਰਾਬ ਘੁਟਾਲੇ ਦੇ ਪਰਚੇ ਜਿਹੜੇ ਆ ਉਹ ਹੋਏ ਆ। ਇਹਨਾਂ ਹੁਣ ਅੰਦਰ ਜਾਣਾ ਸੀਗਾ ਤੇ ਇਹਨਾਂ ਨੇ ਕੇਂਦਰ ਸਰਕਾਰ ਨਾਲ, ਅਮਿਤ ਸ਼ਾਹ ਦੇ ਨਾਲ ਸਮਝੌਤਾ ਕੀਤਾ ਕਿ ਤੁਸੀਂ ਸਾਨੂੰ ਅਰੈਸਟ ਨਾ ਕਰਿਓ, ਅਸੀਂ ਤੁਹਾਨੂੰ ਧਰਨਾ ਚੁਕਾ ਕੇ ਦੇ ਦਿੰਦੇ ਹਾਂ। ਅਸੀਂ ਥੋੜ੍ਹੇ ਅਵੇਸਲੇ ਸੀਗੇ ਵੀ ਸਾਡੀ ਗੱਲ।